Welcome in my channel The EducationPoint. My name is Gurindervir Kaur. ਅੱਜ ਦੀ ਵੀਡੀਓ ਜੋ ਨਵੋਦਿਆ ਕਲਾਸ ਦੇ ਵਿਦਿਆਰਥੀਆਂ ਦੇ ਲਈ ਹੈ, ਉਹਦਾ ਟੌਪਿਕ ਇਹ ਹੈਗਾ, ਸੰਖਿਆਵਾਂ ਦੇ ਉੱਪਰ ਹੈ ਅੱਜ ਦੀ, ਜਿਹਦੇ ਵਿੱਚ ਆਪਾਂ ਟਾਂਕ ਸੰਖਿਆਵਾਂ, ਜਿਸਤ ਸੰਖਿਆਵਾਂ, ਭਾਜ ਸੰਖਿਆਵਾਂ ਤੇ ਅਭਾਜ ਸੰਖਿਆਵਾਂ ਦੇ ਜੋ ਮੇਨ ਪੁਆਇੰਟਸ ਨੇ, ਉਹਨਾਂ ਦੇ ਬਾਰੇ ਡਿਸਕਸ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਦੇਖੋ ਟਾਂਕ ਸੰਖਿਆਵਾਂ। ਹਾਂਜੀ ਬੱਚੇ, ਟਾਂਕ ਸੰਖਿਆਵਾਂ ਕਿਹੜੀਆਂ ਹੁੰਦੀਆਂ? ਦੇਖੋ ਜੀ, ਟਾਂਕ ਸੰਖਿਆਵਾਂ। ਟਾਂਕ ਸੰਖਿਆਵਾਂ ਦੇ ਵਿੱਚ ਕੀ ਚੀਜ਼ ਆਉਂਦੀ ਹੈ? ਦੇਖੋ, ਟਾਂਕ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਟਾਂਕ ਸੰਖਿਆਵਾਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਵੈਸੇ ਕਲੀ ਵਾਲੀਆਂ ਕਹਿ ਦਿੰਦੇ ਹਾਂ, ਜਿਵੇਂ 1, 3, 5, 7, 9, 11, 13, 15, 17, 19। ਇਸ ਤਰ੍ਹਾਂ ਇਹ ਅਣਗਿਣਤ ਹੁੰਦੀਆਂ ਨੇ, ਬਹੁਤ ਸਾਰੀਆਂ ਹੁੰਦੀਆਂ ਨੇ, ਇਹ ਅਣਗਿਣਤ ਹੁੰਦੀਆਂ ਨੇ। ਇਹ ਟਾਂਕ ਸੰਖਿਆਵਾਂ ਹੁੰਦੀਆਂ ਨੇ, ਜਿਵੇਂ 1, 3, 5, 7, 9, ਠੀਕ ਹੈ। ਉਸ ਤੋਂ ਬਾਅਦ ਇੱਕ ਹੁੰਦੀਆਂ ਆਪਣੇ ਕੋਲ ਜਿਸਤ ਸੰਖਿਆਵਾਂ। ਜਿਸਤ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਜਿਹੜੀਆਂ ਜੋਟੇ ਵਾਲੀਆਂ ਹੁੰਦੀਆਂ ਨੇ, ਜਾਂ ਤਾਂ ਇਹ ਕਹਿ ਲਓ, ਜਾਂ ਜਿਹੜੀਆਂ 2 ਦੇ ਪਹਾੜੇ 'ਤੇ ਵੰਡੀਆਂ ਜਾਂਦੀਆਂ ਨੇ। ਕਿਹੜੀਆਂ ਕਿਹੜੀਆਂ? ਜਿਵੇਂ 2, 4, 6, 8, 10, 12, 14, 16, 18, 20, ਇੱਦਾਂ ਇਹ ਵੀ ਅਣਗਿਣਤ ਹੁੰਦੀਆਂ ਨੇ। ਜਿਸਤ ਸੰਖਿਆਵਾਂ ਜਿਹੜੀਆਂ 2 ਦੇ ਪਹਾੜੇ 'ਚ ਆਉਣ, ਜਾਂ ਇਹ ਕਹਿ ਲਓ, ਜਾਂ ਜਿਹੜੀਆਂ ਜੋਟੇ ਵਾਲੀਆਂ ਹੁੰਦੀਆਂ ਨੇ, ਉਹ ਜਿਸਤ ਸੰਖਿਆਵਾਂ ਹੁੰਦੀਆਂ ਨੇ। ਟਾਂਕ ਸੰਖਿਆਵਾਂ ਜਿਹੜੀਆਂ ਕਲੀ ਵਾਲੀਆਂ ਹੁੰਦੀਆਂ ਨੇ, ਜਿਹੜੀਆਂ 2 ਦੇ ਪਹਾੜੇ 'ਚ ਨਹੀਂ ਆਉਂਦੀਆਂ, 2 ਦੇ ਪਹਾੜੇ 'ਤੇ ਨਹੀਂ ਵੰਡੀਆਂ ਜਾਂਦੀਆਂ, ਉਹ ਟਾਂਕ ਸੰਖਿਆਵਾਂ। ਜਿਹੜੀਆਂ 2 ਦੇ ਪਹਾੜੇ 'ਤੇ ਵੰਡੀਆਂ ਜਾਂਦੀਆਂ, ਉਹ ਸਾਰੀਆਂ ਕੀ ਹੁੰਦੀਆਂ ਨੇ? ਜਿਸਤ ਸੰਖਿਆਵਾਂ ਹੁੰਦੀਆਂ ਨੇ। ਇਹਨਾਂ ਤੋਂ ਇਲਾਵਾ ਟਾਂਕ ਸੰਖਿਆਵਾਂ ਨੂੰ ਹੋਰ ਕੀ ਕਹਿੰਦੇ ਨੇ? ਵਿਸ਼ਮ ਸੰਖਿਆਵਾਂ ਵੀ ਕਹਿੰਦੇ ਨੇ, ਵਿਸ਼ਮ ਸੰਖਿਆਵਾਂ ਕਹਿੰਦੇ ਆ ਟਾਂਕ ਸੰਖਿਆਵਾਂ ਨੂੰ, ਤੇ ਜਿਸਤ ਸੰਖਿਆਵਾਂ ਨੂੰ ਸਮ ਸੰਖਿਆਵਾਂ ਕਹਿੰਦੇ ਆ। ਇਹ ਬੱਚਿਓ ਤੁਸੀਂ ਯਾਦ ਰੱਖਣਾ, ਕਿਉਂਕਿ ਪੇਪਰ ਦੇ ਵਿੱਚ ਕਈ ਵਾਰੀ ਟਾਂਕ ਦੀ ਥਾਂ ਤੇ ਵਿਸ਼ਮ ਸੰਖਿਆਵਾਂ ਲਿਖਣੀਆਂ ਹੁੰਦੀਆਂ ਨੇ, ਇਹ ਪੁੱਛਿਆ ਹੁੰਦਾ, ਤੇ ਕਈ ਵਾਰੀ ਸਮ ਸੰਖਿਆਵਾਂ ਲਿਖਣੀਆਂ ਹੁੰਦੀਆਂ ਨੇ, ਇਹ ਪੁੱਛਿਆ ਹੁੰਦਾ। ਹਾਂਜੀ ਬੱਚੇ, ਹੁਣ ਦੇਖੋ ਅੱਗੇ ਆਪਣੀਆਂ ਅਭਾਜ ਸੰਖਿਆਵਾਂ। ਅਭਾਜ ਸੰਖਿਆਵਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਰੂੜ ਸੰਖਿਆਵਾਂ ਵੀ ਕਹਿੰਦੇ ਆ। ਦੂਸਰੀਆਂ ਹੁੰਦੀਆਂ ਅਭਾਜ ਸੰਖਿਆਵਾਂ ਆੜੇ ਨਾਲ, ਜਿਨ੍ਹਾਂ ਨੂੰ ਅਰੂੜ ਕਹਿੰਦੇ ਨੇ।
ਇਹਨਾਂ ਚਾਰਾਂ ਦੇ ਉੱਪਰ ਨਾ, ਜਿਹੜੀਆਂ ਚਾਰ ਤਰ੍ਹਾਂ ਦੀਆਂ ਸੰਖਿਆਵਾਂ ਨੇ, ਇਹਨਾਂ ਦੇ ਉੱਪਰ ਨਵੋਦਿਆ ਦੇ ਪੇਪਰ ਦੇ ਵਿੱਚ ਕੁਐਸਚਨ ਆਉਂਦੇ ਹੈਗੇ, ਠੀਕ ਹੈ। ਸੋ ਇਹਨਾਂ ਨੂੰ ਧਿਆਨ ਨਾਲ ਸਮਝਣਾ। ਹੁਣ ਜਿਹੜੀਆਂ ਭਾਜ ਸੰਖਿਆਵਾਂ ਹੁੰਦੀਆਂ ਨੇਗੀਆਂ, ਇਹਦੇ ਤੇ ਇਹਦੇ ਵਿੱਚ ਕੀ ਫਰਕ ਆ? ਸਭ ਤੋਂ ਪਹਿਲਾਂ ਆਪਾਂ ਅਭਾਜ ਸੰਖਿਆਵਾਂ ਕਰਦੇ ਹਾਂ। ਅਭਾਜ ਸੰਖਿਆਵਾਂ ਉਹ ਹੁੰਦੀਆਂ ਨੇਗੀਆਂ ਜਿਹੜੀਆਂ ਸਿਰਫ ਆਪਣੇ ਆਪ ਦੇ ਪਹਾੜੇ ਤੇ ਹੀ ਵੰਡੀਆਂ ਜਾਂਦੀਆਂ ਨੇ, ਕਿਸੇ ਹੋਰ ਪਹਾੜੇ ਤੇ ਨਹੀਂ ਆਉਂਦੀਆਂ। ਜਿਵੇਂ ਹੁਣ 2 ਆ, 2 2 ਤੇ ਤਾਂ ਵੰਡਿਆ ਜਾਂਦਾ, ਪਰ 2 ਕਿਸੇ ਹੋਰ ਪਹਾੜੇ 'ਚ ਨਹੀਂ ਆਉਂਦਾ। ਸੋ ਫਿਰ 2 ਕੀ ਹੋ ਗਈ? ਅਭਾਜ ਸੰਖਿਆ ਹੋ ਗਈ। ਇਸ ਤਰੀਕੇ ਨਾਲ 2 ਤੋਂ ਬਾਅਦ ਜਿਵੇਂ ਹੁਣ 3 ਆ, 3 ਸਿਰਫ 3 ਤੇ ਹੀ ਵੰਡੇ ਜਾ ਸਕਦੇ ਨੇ, ਕਿਸੇ ਹੋਰ ਪਹਾੜੇ 'ਚ ਨਹੀਂ ਆਉਂਦੇ। ਉਹ ਸੰਖਿਆ ਜਿਹੜੀ ਸਿਰਫ ਆਪਣੇ ਆਪ ਦੇ ਪਹਾੜੇ ਤੇ ਹੀ ਵੰਡੀ ਜਾਵੇ, ਕਿਸੇ ਹੋਰ ਪਹਾੜੇ 'ਚ ਨਾ ਆਵੇ, ਉਹਨੂੰ ਕੀ ਕਹਿੰਦੇ ਨੇ? ਅਭਾਜ ਸੰਖਿਆ ਕਹਿੰਦੇ ਆ। ਜਿਵੇਂ ਹੁਣ ਇਸ ਤੋਂ ਬਾਅਦ ਜੇ ਆਪਾਂ 4 ਲਿਖਦੇ ਹਾਂ, ਹੁਣ 4 ਤਾਂ 4 ਤੇ ਵੀ ਵੰਡੀ ਜਾਂਦੀ ਆ, ਆਪਦਾ ਪਹਾੜਾ ਹੋ ਗਿਆ, ਪਰ 4 2 ਤੇ ਵੀ ਵੰਡਿਆ ਜਾਂਦਾ, ਸੋ ਫਿਰ ਅਭਾਜ ਸੰਖਿਆ ਨਹੀਂ ਹੈਗੀ ਇਹ। ਅਭਾਜ ਸੰਖਿਆ ਕਿਹੜੀ ਹੁੰਦੀ ਆ? ਜਿਹੜੀ ਆਪਣੇ ਆਪ ਦੇ ਪਹਾੜੇ ਤੇ ਤਾਂ ਵੰਡੀ ਜਾਵੇ ਪਰ ਕਿਸੇ ਹੋਰ ਪਹਾੜੇ 'ਚ ਨਾ ਆਵੇ। ਹੁਣ 3 ਤੋਂ ਬਾਅਦ 5 ਹੋ ਗਏ, 5 ਤੋਂ ਬਾਅਦ ਜਿਵੇਂ 7 ਹੈ ਨਾ, 7 ਤੋਂ ਬਾਅਦ ਜਿਵੇਂ 11, 11 11 ਤੇ ਵੰਡੇ ਜਾਂਦੇ, ਕਿਸੇ ਹੋਰ ਪਹਾੜੇ 'ਚ ਨਹੀਂ ਆਉਂਦੇ। ਫਿਰ 13, 13 13 ਤੇ ਤਾਂ ਵੰਡੇ ਜਾ ਸਕਦੇ ਆ ਪਰ ਕਿਸੇ ਹੋਰ ਪਹਾੜੇ 'ਚ ਨਹੀਂ ਆਉਂਦੇ। ਇਸੇ ਤਰ੍ਹਾਂ 17, 19, ਇਹ ਸੰਖਿਆਵਾਂ ਕਿੱਥੋਂ ਤੀਕਰ ਲਿਖਣੀਆਂ ਹੁੰਦੀਆਂ ਨੇ ਆਪਾਂ ਨੂੰ? 100 ਤੀਕਰ ਜ਼ਿਆਦਾਤਰ ਕੁਐਸਚਨ ਆ ਜਾਂਦੇ ਨੇ, ਠੀਕ ਹੈ। ਤੇ ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ। ਜਾਂ ਫਿਰ ਇਹਨੂੰ ਦੂਜੀ ਭਾਸ਼ਾ 'ਚ ਇਹ ਕਹਿ ਦਿੰਦੇ ਨੇ, ਜਿਹਦੇ ਸਿਰਫ ਦੋ ਹੀ ਗੁਣਨਖੰਡ ਹੁੰਦੇ ਨੇ ਉਹਨੂੰ ਅਭਾਜ ਸੰਖਿਆ ਕਹਿੰਦੇ ਆ। ਜਿਹਦੇ ਸਿਰਫ ਕੀ ਹੁੰਦੇ ਨੇ? ਦੋ ਹੀ ਗੁਣਨਖੰਡ ਹੁੰਦੇ ਨੇ। ਗੁਣਨਖੰਡ ਕਿਵੇਂ? ਇੱਕ ਤਾਂ ਗੁਣਨਖੰਡ ਸਾਰਿਆਂ ਦਾ ਹੀ ਹੁੰਦਾ ਏਕਾ ਤਾਂ, ਇੱਕ ਤਾਂ ਇਹ ਹੋ ਗਿਆ। ਦੂਸਰਾ ਉਹ ਆਪਦੇ ਪਹਾੜੇ ਤੇ ਵੰਡੀ ਜਾਂਦੀ ਆ, ਤੇ ਫਿਰ ਜਿਹੜੇ ਪਹਾੜੇ ਤੇ ਵੰਡੀ ਜਾਊ ਉਹ ਵੀ ਉਹਦਾ ਗੁਣਨਖੰਡ ਹੋ ਗਿਆ। ਜਾਂ ਤਾਂ ਇੱਦਾਂ ਕਹਿ ਲਓ ਜਿਹਦੇ ਸਿਰਫ ਦੋ ਹੀ ਗੁਣਨਖੰਡ ਹੁੰਦੇ ਨੇ ਉਹ ਅਭਾਜ ਸੰਖਿਆ ਹੁੰਦੀ ਆ, ਜਾਂ ਫਿਰ ਇਹ ਕਹਿ ਲਓ ਜਿਹੜੀ ਕਿ ਆਪਣੇ ਆਪ ਦੇ ਪਹਾੜੇ 'ਤੇ ਵੰਡੀ ਜਾਂਦੀ ਆ, ਕਿਸੇ ਹੋਰ ਪਹਾੜੇ 'ਤੇ ਨਹੀਂ ਵੰਡੀ ਜਾਂਦੀ, ਉਹਨੂੰ ਅਭਾਜ ਸੰਖਿਆ ਕਹਿੰਦੇ ਆ। ਇਸ ਤਰ੍ਹਾਂ ਇਹ ਕਿੰਨੀਆਂ ਹੀ ਹੋ ਸਕਦੀਆਂ ਨੇ, ਠੀਕ ਹੈ ਜੀ। ਹੁਣ ਇਸ ਦੇ ਉਲਟ ਭਾਜ ਸੰਖਿਆਵਾਂ। ਭਾਜ ਸੰਖਿਆਵਾਂ ਉਹ ਹੁੰਦੀਆਂ ਨੇਗੀਆਂ ਜਿਹੜੀਆਂ ਆਪਦੇ ਪਹਾੜੇ 'ਤੇ ਵੰਡੀਆਂ ਜਾਣ, ਕਿਸੇ ਹੋਰ ਪਹਾੜੇ 'ਚ ਵੀ ਆ ਜਾਂਦੀਆਂ ਨੇ। ਜਿਵੇਂ ਹੁਣ 2 ਨਹੀਂ ਹੋ ਸਕਦੀ, 3 ਨਹੀਂ ਹੋ ਸਕਦੀ, 4। ਜਿਵੇਂ ਹੁਣ 4 ਹੈ, 4 ਆਪਦੇ ਪਹਾੜੇ 'ਚ ਵੀ ਵੰਡੀ ਜਾਂਦੀ ਹੈ, ਕਿਸੇ ਹੋਰ ਦੇ ਪਹਾੜੇ 'ਚ ਵੀ ਆਉਂਦੀ ਹੈ। 6 ਹੋ ਗਈ, 8, 9, ਠੀਕ ਹੈ ਜੀ, 10, 12, 14, 15, ਠੀਕ ਹੈ ਜੀ, 20, 18, 20, 21, 22, ਇਹ ਹੋ ਗਈਆਂ ਅਭਾਜ ਸੰਖਿਆਵਾਂ। ਹੁਣ ਇਹ ਧਿਆਨ ਰੱਖਣਾ, ਦੇਖੋ ਜੀ, ਮੈਂ ਇੱਕ ਵਾਰ ਰਿਪੀਟ ਕਰਦੀ ਹਾਂ। ਟਾਂਕ ਸੰਖਿਆਵਾਂ ਤਾਂ ਜਿਹੜੀਆਂ ਕਲੀ ਵਾਲੀਆਂ ਹੁੰਦੀਆਂ ਨੇ, ਜਿਹੜੀਆਂ 2 ਦੇ ਪਹਾੜੇ 'ਤੇ ਨਹੀਂ ਵੰਡੀਆਂ ਜਾਂਦੀਆਂ, ਇੱਕ ਇੱਕ ਛੱਡ ਕੇ ਆਉਂਦੀਆਂ, ਜਿਵੇਂ 1, 3, 5, 7, ਜਿਵੇਂ ਇਹਦੇ 'ਚ 2 ਨਹੀਂ ਆਈ, 4 ਨਹੀਂ ਆਈ, ਇੱਕ ਇੱਕ ਛੱਡ ਕੇ ਲਗਾਤਾਰ ਐਵੇਂ ਹੁੰਦੀਆਂ ਟਾਂਕ ਸੰਖਿਆਵਾਂ। ਜਿਸਤ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਜਿਹੜੀਆਂ ਜੋਟੇ ਵਾਲੀਆਂ ਹੁੰਦੀਆਂ ਨੇ, 2 ਦੇ ਪਹਾੜੇ 'ਤੇ ਵੰਡੀਆਂ ਜਾਂਦੀਆਂ ਨੇ। ਅਭਾਜ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਜਿਹੜੀਆਂ ਸਿਰਫ ਆਪਦੇ ਪਹਾੜੇ 'ਤੇ ਵੰਡੀਆਂ ਜਾਂਦੀਆਂ ਨੇ, ਕਿਸੇ ਹੋਰ ਪਹਾੜੇ 'ਚ ਨਹੀਂ ਆਉਂਦੀਆਂ। ਭਾਜ ਸੰਖਿਆਵਾਂ ਇਹ ਕੀ ਨੇ? ਇਹ ਆਪਦੇ ਪਹਾੜੇ 'ਤੇ ਹੀ ਵੰਡੀਆਂ ਜਾਂਦੀਆਂ ਨੇ, ਕਿਸੇ ਹੋਰ ਪਹਾੜੇ 'ਚ ਵੀ ਆਉਂਦੀਆਂ ਨੇ। ਮਤਲਬ ਇਹ ਇੱਕ ਤੋਂ ਵੱਧ ਪਹਾੜੇ 'ਤੇ ਕੀ ਨੇਗੀਆਂ, ਵੰਡੀਆਂ ਜਾਂਦੀਆਂ ਨੇ। ਇਹ ਇੱਕ ਤੋਂ ਵੱਧ ਪਹਾੜੇ 'ਤੇ ਜਿਹੜੀ ਸੰਖਿਆ ਵੰਡੀ ਜਾਂਦੀ ਉਹ ਕੀ ਹੁੰਦੀ ਆ? ਭਾਜ ਸੰਖਿਆ ਹੁੰਦੀ ਆ। ਬਹੁਤੇ ਬੱਚੇ ਕਿਵੇਂ ਕਨਫਿਊਜ਼ ਹੁੰਦੇ ਨੇ, ਦੇਖੋ, ਉਹ ਕਨਫਿਊਜ਼ ਹੋ ਜਾਂਦੇ ਨੇ, ਜਿਵੇਂ ਟਾਂਕ ਸੰਖਿਆਵਾਂ ਦਾ ਸਮਝ ਆ ਗਿਆ ਉਹਨਾਂ ਨੂੰ, ਜਿਸਤ ਸੰਖਿਆਵਾਂ ਦਾ ਸਮਝ ਆ ਗਿਆ, ਪਰ ਭਾਜ ਸੰਖਿਆਵਾਂ 'ਚ ਕਨਫਿਊਜ਼ ਹੋ ਜਾਂਦੇ ਨੇ। ਤੁਸੀਂ ਖੁਦ ਧਿਆਨ ਨਾਲ ਦੇਖੋ, 4 ਵੀ ਜਿਸਤ ਆ, 6 ਵੀ ਜਿਸਤ ਆ, 8 ਵੀ ਜਿਸਤ ਆ, 9 ਟਾਂਕ ਆ, 21 ਟਾਂਕ ਹੈ, 15 ਟਾਂਕ ਆ। ਜਿਹੜੀਆਂ ਭਾਜ ਸੰਖਿਆਵਾਂ ਹੁੰਦੀਆਂ ਉਹ 'ਚ ਟਾਂਕ ਵੀ ਆ ਜਾਂਦੀਆਂ ਨੇ, ਉਹਦੇ 'ਚ ਜਿਸਤ ਵੀ ਆ ਜਾਂਦੀਆਂ ਨੇ। ਫਿਰ ਆਪਾਂ ਕਿਵੇਂ ਦੱਸਾਂਗੇ ਕਿ ਭਾਜ ਸੰਖਿਆ ਹੈਗੀ? ਜਿਹੜੀ ਆਪਦੇ ਪਹਾੜੇ 'ਤੇ ਹੀ ਵੰਡੀ ਜਾਵੇ, ਕਿਸੇ ਹੋਰ ਪਹਾੜੇ 'ਚ ਵੀ ਆ ਜੇ, ਉਹ ਭਾਜ ਸੰਖਿਆ ਹੁੰਦੀ ਆ। ਅਤੇ ਅਭਾਜ ਸੰਖਿਆ ਜਿਹੜੀ ਕਿ ਸਿਰਫ ਆਪਦੇ ਪਹਾੜੇ 'ਤੇ ਹੀ ਵੰਡੀ ਜਾਵੇ, ਕਿਸੇ ਹੋਰ 'ਤੇ ਨਹੀਂ। ਅਤੇ ਮੈਨੂੰ ਲੱਗਦਾ ਕਿ ਤੁਹਾਨੂੰ ਬੱਚਿਓ ਇਹ ਚਾਰੇ ਚੀਜ਼ਾਂ ਦੇ ਵਿੱਚ ਫਰਕ ਸਮਝ ਆ ਗਿਆ ਹੋਣਾ। ਹੁਣ ਆਪਾਂ ਇਹਦੇ 'ਚੋਂ ਕੁਛ ਕੁਐਸਚਨ ਲਵਾਂਗੇ, ਜਿਵੇਂ ਕਿ ਪੇਪਰ ਦੇ ਵਿੱਚ ਆਉਂਦੇ ਆ, ਠੀਕ ਹੈ। ਉਹ ਮੈਂ ਤੁਹਾਨੂੰ ਕੁਛ ਕੁਐਸਚਨ ਦਊਂਗੀ, ਤੁਸੀਂ ਉਹਨਾਂ ਕੁਐਸਚਨਸ ਨੂੰ ਸੋਲਵ ਕਰਨਾ ਹੋਊਗਾ। Then solve ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਿਓ, ਜਦੋਂ ਕੁਐਸਚਨ ਤੁਹਾਨੂੰ ਮਿਲ ਗਏ, ਪਹਿਲਾਂ ਵੀਡੀਓ ਨੂੰ ਪੌਜ਼ ਕਰ ਲੈਣਾ, ਕੁਐਸਚਨਸ ਨੂੰ ਨੋਟ ਕਰ ਲੈਣਾ, then ਫਿਰ ਉਹਨਾਂ ਦੇ ਆਨਸਰ ਕੱਢਣੇ ਨੇ। Then video ਨੂੰ ਅਗੇਨ ਪਲੇ ਕਰਕੇ ਤੁਸੀਂ ਕੀ ਕਰਨਾਗਾ, ਉਹਦੇ ਆਨਸਰ ਮੈਚ ਕਰ ਲੈਣੇ ਆ। ਹਾਂਜੀ, ਮੈਂ ਕੰਟੀਨਿਊ ਕਰ ਦੇਵਾਂ ਜਿਹੜੀਆਂ ਅਭਾਜ ਸੰਖਿਆਵਾਂ ਨੇ, ਕਿਉਂਕਿ ਬਹੁਤੇ ਬੱਚਿਆਂ ਨੂੰ ਅਭਾਜ ਸੰਖਿਆਵਾਂ ਜਦੋਂ ਹੁਣ 1 ਤੋਂ 100 ਦੇ ਵਿੱਚ ਸਾਰੀਆਂ ਅਭਾਜ ਸੰਖਿਆਵਾਂ ਦੇ ਬਾਰੇ ਪਤਾ ਹੋਣਾ ਚਾਹੀਦਾ ਗਾ। ਹੁਣ 19 ਤੋਂ ਬਾਅਦ ਕਿਹੜੀ ਅਭਾਜ ਸੰਖਿਆ ਆ ਗਈ? 23 ਆ ਗਈ। 23 ਤੋਂ ਬਾਅਦ ਆਉਂਦੀ ਆ 29, 29 ਤੋਂ ਬਾਅਦ 31, 31 ਤੋਂ ਬਾਅਦ 37, 37 ਤੋਂ ਬਾਅਦ 41, 43, 47, 47 ਤੋਂ ਬਾਅਦ ਹੈਗੀ ਆ 53, 59, 59 ਤੋਂ ਬਾਅਦ ਆਏਗੀ 61, 61 ਤੋਂ ਬਾਅਦ 67, 67 ਤੋਂ ਬਾਅਦ ਆਏਗੀ 71, 73, 79, 83, 89, ਹਾਂਜੀ, 97। ਹੁਣ ਆਪਾਂ ਇਹਨਾਂ ਨੂੰ ਕਾਊਂਟ ਕਰਦੇ ਹਾਂ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25।
ਹੁਣ 1 ਤੋਂ 100 ਦੇ ਵਿੱਚ ਲਿਖੀਆਂ ਗਈਆਂ ਇਹ। 1 ਤੋਂ 100 ਦੇ ਵਿੱਚ ਕਿੰਨੀਆਂ ਅਭਾਜ ਸੰਖਿਆਵਾਂ ਆ ਗਈਆਂ? 25 ਅਭਾਜ ਸੰਖਿਆਵਾਂ ਆ ਗਈਆਂ। ਇਹ ਕੁਐਸਚਨ ਪੇਪਰ 'ਚ ਆ ਜਾਂਦਾ, 1 ਤੋਂ 100 ਦੇ ਵਿੱਚ ਕਿੰਨੀਆਂ ਅਭਾਜ ਸੰਖਿਆਵਾਂ ਹਨ? 25। ਤਾਂ ਹੁਣ ਇਹਨਾਂ ਤੋਂ ਜਿਹੜੇ ਕੁਐਸਚਨ ਬਣਦੇ ਨੇਗੇ, ਉਹਨਾਂ ਨੂੰ ਮੈਂ ਤੁਹਾਨੂੰ ਦੱਸਦੀ ਹਾਂ ਤੇ ਤੁਸੀਂ ਉਹਨਾਂ ਦੇ ਆਨਸਰ ਹੈਗੇ ਜਿਹੜੇ ਉਹ ਲਿਖਣੇ ਆ। ਆ ਦੇਖੋ ਬੱਚਿਓ, ਇਹ ਤੁਹਾਡੇ ਕੁਐਸਚਨਸ ਨੇ ਜਿਹੜੇ ਮੈਂ ਹੁਣ ਤੁਹਾਨੂੰ ਦੇ ਰਹੀ ਹਾਂ। ਹਾਂਜੀ ਬੱਚਿਓ, ਇਹ ਤੁਹਾਡੀ ਕੁਐਸਚਨ ਦੀ ਲਿਸਟ ਹੈਗੀ। ਹੁਣ ਜਿਵੇਂ ਪਹਿਲਾ ਕੁਐਸਚਨ ਆ, 11 ਤੋਂ 20 ਦੇ ਵਿਚਕਾਰ ਟਾਂਕ ਸੰਖਿਆਵਾਂ ਲਿਖੋ। ਹੁਣ ਤੁਸੀਂ ਸਿਰਫ 11 ਤੋਂ 20 ਦੇ ਵਿੱਚ ਟਾਂਕ ਸੰਖਿਆਵਾਂ ਲਿਖਣੀਆਂ ਨੇ। ਉਸ ਤੋਂ ਬਾਅਦ ਕੁਐਸਚਨ ਹੈ, 41 ਤੋਂ 70 ਦੇ ਵਿਚਕਾਰ ਟਾਂਕ ਸੰਖਿਆਵਾਂ ਲਿਖੋ। 41 ਤੋਂ ਕਿਹਦੇ ਵਿਚਕਾਰ ਲਿਖਣੀਆਂ ਨੇ? 70 ਦੇ ਵਿਚਕਾਰ ਟਾਂਕ ਸੰਖਿਆਵਾਂ। ਇਸ ਤੋਂ ਬਾਅਦ ਕੁਐਸਚਨ ਹੈ, ਪਹਿਲੀਆਂ 10 ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਪਹਿਲੀਆਂ 10 ਟਾਂਕ ਸੰਖਿਆਵਾਂ ਲਿਖਣੀਆਂ ਨੇ, ਫਿਰ ਉਹਨਾਂ ਦਾ ਜੋੜ ਪਤਾ ਕਰਨਾ ਆਪਾਂ ਨੇ। ਉਸ ਤੋਂ ਬਾਅਦ ਕੁਐਸਚਨ ਹੈ, ਕੀ ਸਾਰੀਆਂ ਟਾਂਕ ਸੰਖਿਆਵਾਂ ਅਭਾਜ ਹੁੰਦੀਆਂ ਨੇ? ਅਗਲਾ ਕੁਐਸਚਨ ਹੈ, ਕੀ ਸਾਰੀਆਂ ਜਿਸਤ ਸੰਖਿਆਵਾਂ ਅਭਾਜ ਹੁੰਦੀਆਂ ਨੇ? ਇਹ ਜੋ ਤੁਹਾਨੂੰ ਸਮਝਾਇਆ ਉਹਨਾਂ ਦੇ ਵਿੱਚੋਂ ਹੀ ਇਹ ਕੁਐਸਚਨ। ਨੈਕਸਟ ਹੈ, ਪਹਿਲੀਆਂ 10 ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰੋ। ਉਸ ਤੋਂ ਅੱਗੇ ਕੁਐਸਚਨ ਹੈ, ਸਭ ਤੋਂ ਛੋਟੀ ਅਭਾਜ ਸੰਖਿਆ ਦੱਸੋ। ਅੱਠਵਾਂ ਕੁਐਸਚਨ ਹੈ, ਸਭ ਤੋਂ ਛੋਟੀ ਜਿਸਤ ਅਤੇ ਅਭਾਜ ਸੰਖਿਆ ਦੱਸੋ। ਨੌਵਾਂ ਹੈ, 1 ਤੋਂ 100 ਵਿਚਕਾਰ ਕਿੰਨੀਆਂ ਅਭਾਜ ਸੰਖਿਆਵਾਂ ਹਨ? 10ਵਾਂ ਕੁਐਸਚਨ ਹੈ, ਦੋ ਅੰਕਾਂ ਦੀ ਸਭ ਤੋਂ ਵੱਡੀ ਅਭਾਜ ਸੰਖਿਆ ਦੱਸੋ। ਫਿਰ ਕੁਐਸਚਨ ਹੈ, 11 ਤੋਂ 30 ਦੇ ਵਿਚਕਾਰ ਕਿੰਨੀਆਂ ਅਭਾਜ ਸੰਖਿਆਵਾਂ ਹਨ? ਉਸ ਤੋਂ ਬਾਅਦ ਹੈ, ਦੋ ਅੰਕਾਂ ਦੀਆਂ ਪਹਿਲੀਆਂ ਪੰਜ ਅਭਾਜ ਸੰਖਿਆਵਾਂ ਦਾ ਜੋੜ ਕੀ ਹੋਵੇਗਾ? 13ਵਾਂ ਕੁਐਸਚਨ ਹੈ, ਜੇਕਰ ਕਿਸੇ ਸੰਖਿਆ ਦਾ ਅਖੀਰਲਾ ਅੱਖਰ 0, 2, 4, 6, 8 ਹੋਵੇ ਤਾਂ ਉਹ ਸੰਖਿਆ ਕੀ ਹੋਵੇਗੀ? ਇਹ ਤੁਸੀਂ ਇਹ ਦੱਸਣਾ ਵੀ ਕਿ ਉਹ ਸੰਖਿਆ ਜਿਸਤ ਹੋਵੇਗੀ, ਟਾਂਕ ਹੋਵੇਗੀ, ਭਾਜ ਹੋਵੇਗੀ, ਅਭਾਜ ਹੋਵੇਗੀ। ਇਹਨਾਂ 'ਚ ਉੱਤਰ ਆਏਗਾ ਇਹਦਾ ਇੱਕ। ਨੈਕਸਟ ਹੈ, 1 ਤੋਂ 50 ਤੱਕ ਵਿਸ਼ਮ ਸੰਖਿਆਵਾਂ ਦਾ ਜੋੜ ਪਤਾ ਕਰੋ। ਹਾਂਜੀ, ਇਹ ਤੁਹਾਡੇ ਹੈਗੇ ਨੇ 14 ਕੁਐਸਚਨ। ਤੁਸੀਂ ਇਹਨਾਂ ਨੂੰ ਨੋਟ ਕਰੋ। ਨੋਟ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਹਨਾਂ ਦੇ ਆਨਸਰ ਹੈਗੇ ਜਿਹੜੇ ਉਹ ਤੁਸੀਂ ਲੱਭਣੇ ਹਨ ਤੇ ਇਹਨਾਂ ਦੇ ਆਨਸਰ ਤੁਸੀਂ ਸੋਲਵ ਕਰਨੇ ਨੇ ਤੇ ਬਾਅਦ ਦੇ ਵਿੱਚ ਕੀ ਆ, ਵੀਡੀਓ ਨੂੰ ਪਲੇ ਕਰਕੇ ਤੁਸੀਂ ਆਪਣੇ ਆਨਸਰ ਆ ਕੇ ਜਿਹੜੇ ਮੈਚ ਕਰ ਲੈਣੇ ਆ ਜਾਂ ਫਿਰ ਇਹਦਾ ਸਕਰੀਨਸ਼ਾਟ ਲੈ ਲਓ। ਹਾਂਜੀ ਬੱਚਿਓ, ਪਹਿਲਾ ਕੁਐਸਚਨ। ਹਾਂਜੀ, ਤੁਹਾਡਾ ਪਹਿਲਾ ਕੁਐਸਚਨ ਹੈ, 11 ਤੋਂ 20 ਦੇ ਵਿਚਕਾਰ ਟਾਂਕ ਸੰਖਿਆਵਾਂ ਲਿਖੋ। ਤਾਂ ਤੁਸੀਂ 11 ਤੋਂ 20 ਦੇ ਵਿਚਕਾਰ ਟਾਂਕ ਸੰਖਿਆਵਾਂ ਕਿਹੜੀਆਂ ਹੋ? 11, 13, 15, 17, 19। ਹਾਂਜੀ, ਨੈਕਸਟ ਹੈ, 41 ਤੋਂ 70 ਦੇ ਵਿਚਕਾਰ, 41 ਤੋਂ 70 ਦੇ ਵਿਚਕਾਰ, 41 ਹੋ ਗਈ, 43, 47, 49, 51, 53, 55, 57, 59, 61, 61 ਤੋਂ ਬਾਅਦ 63, 65, 67, 69 ਤੇ 69 ਤੱਕ ਆ ਜਾਣਗੀਆਂ। ਹਾਂਜੀ, ਇਹ 41 ਤੋਂ 70 ਦੇ ਵਿਚਕਾਰ ਟਾਂਕ ਸੰਖਿਆਵਾਂ ਆ ਗਈਆਂ। ਤੀਜਾ ਕੁਐਸਚਨ ਸੀ, ਪਹਿਲੀਆਂ 10 ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਪਹਿਲੀਆਂ 10, ਤੁਸੀਂ ਕੀ ਕਰਦੇ? ਪਹਿਲੀਆਂ 10 ਏਕਾ ਲਿਖ ਲੈਂਦੇ, ਫਿਰ ਤੀਆ, ਫਿਰ ਪੰਜਾ, ਸਾਤਾ, ਨਾਇਆ, ਦਾ 11, 11 ਤੋਂ ਬਾਅਦ 13, 13 ਤੋਂ ਬਾਅਦ 15, 17, 19। ਦੇਖੋ, ਇਹ ਪਹਿਲੀਆਂ 10 ਹੋ ਗਈਆਂ। 1, 2, 3, 4, 5, 6, 7, 8, 9, 10 ਹੋ ਗਈਆਂ ਇਹ। ਹਾਂਜੀ, ਤੁਸੀਂ ਇੱਦਾਂ 10 ਲਿਖ ਕੇ ਫਿਰ ਜੋੜ ਕਰਿਆ ਹੋਊ ਬਹੁਤੇ ਬੱਚਿਆਂ ਨੇ। ਇਹਦਾ ਬੱਚੇ ਫਾਰਮੂਲਾ ਵੀ ਹੈਗਾ। ਜਿਵੇਂ ਤੁਸੀਂ ਇਹਨਾਂ ਦਾ ਜੋੜ ਕਰੋਗੇ ਇੱਦਾਂ, ਪਹਿਲਾਂ 10 ਟਾਂਕ ਸੰਖਿਆਵਾਂ ਲਿਖੀਆਂ, ਫਿਰ ਤੁਸੀਂ ਉਹਨਾਂ ਦਾ ਜੋੜ ਕਰਿਆ। ਪਰ ਨਹੀਂ, ਇੱਕ ਫਾਰਮੂਲਾ ਤੁਸੀਂ ਯਾਦ ਰੱਖਣਾ, ਜਦੋਂ ਵੀ ਤੁਸੀਂ ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰਨਾ ਹੋਵੇ ਤਾਂ ਜਿੰਨੀਆਂ ਸੰਖਿਆਵਾਂ ਦਾ ਪਤਾ ਕਰਨਾ ਨਾ, ਓਨੇ ਨੂੰ ਓਨੇ ਨਾਲ ਹੀ ਗੁਣਾ ਕਰ ਦਿਓ। ਹੁਣ 10 ਕਿਹਾ ਸੀ ਤਾਂ 10 ਨੂੰ 10 ਨਾਲ ਗੁਣਾ ਕਰ ਦਿਓ। 10 ਨੂੰ 10 ਨਾਲ ਗੁਣਾ ਕਰੀ 100। ਤਾਂ ਜੇ ਤੁਸੀਂ ਇਹਨਾਂ ਦਾ ਜੋੜ ਕਰਕੇ ਦੇਖੋਗੇ ਨਾ, ਤਾਂ ਇੱਥੇ 100 ਹੀ ਆਵੇਗਾ। ਇਹ ਫਾਰਮੂਲਾ, ਜਿਵੇਂ ਹੁਣ ਪਹਿਲੀਆਂ 10 ਕਹਿਤਾ, ਪਹਿਲੀਆਂ 15 ਕਹਿਤਾ, ਜਿੰਨੀਆਂ ਟਾਂਕ ਸੰਖਿਆਵਾਂ ਦਾ ਜੋੜ ਪੁੱਛਿਆ ਹੋਵੇ ਆਪਾਂ ਨੂੰ, ਓਨੇ ਨੂੰ ਓਨੇ ਨਾਲ ਹੀ ਗੁਣਾ ਕਰ ਦਿਓ। 10 ਦਾ ਪੁੱਛਿਆ, 10 ਨੂੰ 10 ਨਾਲ, 12 ਦਾ ਪੁੱਛਿਆ, 12 ਨੂੰ 12 ਨਾਲ। ਤਾਂ ਜਿਹੜੀ ਗੁਣਾ ਕਰਕੇ ਆਨਸਰ ਆਊਗਾ ਨਾ, ਉਹ ਉਹਨਾਂ ਸੰਖਿਆਵਾਂ ਦਾ ਜੋੜ ਹੋਊਗਾ, ਕਿਉਂਕਿ ਇਹ ਜੋੜ ਕਰਨਾ ਬਹੁਤ ਲੰਬਾ ਹੋ ਜੂ ਤੇ ਗੁਣਾ ਕਰਨੀ ਸੌਖੀ ਹੈ। ਇਹ ਫਾਰਮੂਲਾ ਹੈ। ਇਹਦੇ ਫਾਰਮੂਲੇ ਨੂੰ ਵੱਡੀ n ਦੇ ਉੱਤੇ 2 ਪਾਵਰ ਲਿਖਦੇ ਆ, n ਦਾ ਸਕੁਏਅਰ। ਸਕੁਏਅਰ ਦਾ ਮਤਲਬ ਹੁੰਦਾ ਓਨੇ ਨੂੰ ਓਨੇ ਨਾਲ ਗੁਣਾ, n ਦਾ ਮਤਲਬ ਕਿੰਨੀਆਂ ਸੰਖਿਆਵਾਂ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਚੌਥਾ ਕੁਐਸਚਨ, ਕੀ ਸਾਰੀਆਂ ਟਾਂਕ ਸੰਖਿਆਵਾਂ ਅਭਾਜ ਹੁੰਦੀਆਂ ਨੇ? ਹੁਣ ਟਾਂਕ ਸੰਖਿਆਵਾਂ ਪੁੱਛਿਆ ਕਿ ਸਾਰੀਆਂ ਟਾਂਕ ਸੰਖਿਆਵਾਂ ਅਭਾਜ ਹੁੰਦੀਆਂ ਨੇ। ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਭਾਜ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀਆਂ ਨੇ। ਦੇਖੋ, 2 ਪਹਿਲੀ ਅਭਾਜ ਸੰਖਿਆ, ਉਦੋਂ ਬਾਅਦ 3, ਫਿਰ 5। ਅਭਾਜ ਸੰਖਿਆਵਾਂ ਕਿਹੜੀਆਂ ਹੁੰਦੀਆਂ? ਜਿਹੜੀਆਂ ਸਿਰਫ ਆਪਦੇ ਪਹਾੜੇ 'ਚ ਆਉਂਦੀਆਂ, ਕਿਸੇ ਹੋਰ ਦੇ 'ਚ ਨਹੀਂ ਆਉਂਦੀਆਂ। ਪਰ ਹੁਣ ਤੁਸੀਂ ਦੇਖੋ, ਪਹਿਲਾਂ ਤਾਂ ਜਿਸਤ ਆ ਗਈ, ਫਿਰ ਟਾਂਕ ਆ ਗਈਆਂ। ਇਹ ਤੋਂ ਬਾਅਦ ਜੇ ਆਪਾਂ ਨਜ਼ਰ ਮਾਰੀਏ, ਜਾਂ ਇਕੱਲੀ 2 ਆ ਜਿਹੜੀ ਜਿਸਤ ਆਉਂਦੀ ਆ, ਬਾਕੀ ਸਾਰੀਆਂ ਕੀ ਆਉਣਗੀਆਂ? ਟਾਂਕ ਆ ਜਾਣਗੀਆਂ ਇਹਦੇ ਵਿੱਚ। ਠੀਕ ਹੈ, ਜ਼ਿਆਦਾਤਰ ਟਾਂਕ ਨੇਗੀਆਂ ਅਤੇ ਆਹ ਦੋ ਜਿਸਤ ਆ। ਜਦੋਂ ਵੀ ਆਪਾਂ ਅਭਾਜ ਸੰਖਿਆਵਾਂ ਲਿਖਦੇ ਹਾਂ ਤਾਂ ਜੇ ਦੇਖਿਆ ਜਾਵੇ, ਹੁਣ ਕੁਐਸਚਨ ਕੀ ਸੀ? ਕੀ ਸਾਰੀਆਂ ਟਾਂਕ ਸੰਖਿਆਵਾਂ ਅਭਾਜ ਹੁੰਦੀਆਂ ਨੇ? ਕੁਐਸਚਨ ਆਪਾਂ ਨੂੰ ਇਹ ਆ। ਹੁਣ ਤੁਸੀਂ ਦੇਖੋ, ਇਸ ਤੋਂ ਬਾਅਦ ਜਿਹੜੀ ਅਗਲੀ ਅਭਾਜ ਸੰਖਿਆ ਹੈਗੀ ਉਹ 11 ਗੀ।
ਹੁਣ ਜੇ 11 ਨੂੰ ਆਪਾਂ ਦੇਖੋ ਕਿਸੇ ਪਹਾੜੇ 'ਚ ਨਹੀਂ ਆਉਂਦੀ, 11 11 'ਤੇ ਆਉਂਦੀ ਆ, ਸਿਰਫ ਆਪਦੇ ਪਹਾੜੇ 'ਚ ਆਉਂਦੀ ਆ। ਤਾਂ ਆਪਾਂ ਨੇ ਇਹ ਕੀ ਲਿਖਤੀਆਂ? ਸੰਖਿਆਵਾਂ ਲਿਖਤੀਆਂ। ਕਿਹੜੀਆਂ ਲਿਖੀਆਂ ਨੇ ਇਹ? ਅਭਾਜ ਸੰਖਿਆਵਾਂ ਨੇ। ਧਿਆਨ ਨਾਲ ਸਮਝੋ ਕੁਐਸਚਨ ਨੂੰ, ਇਹ ਕਿਹੜੀਆਂ ਸੰਖਿਆਵਾਂ ਬੱਚੇ? ਅਭਾਜ ਸੰਖਿਆਵਾਂ, ਜਿਹੜੀਆਂ ਸਿਰਫ ਆਪਦੇ ਪਹਾੜੇ 'ਤੇ ਆਉਂਦੀਆਂ, ਕਿਸੇ ਹੋਰ ਦੇ 'ਤੇ ਨਹੀਂ ਆਉਂਦੀਆਂ। ਆਪਾਂ ਵੈਸੇ ਹੀ ਐਗਜ਼ਾਮਪਲ ਲਈ ਆ ਥੋੜ੍ਹੀਆਂ ਜਿਹੀਆਂ ਦੀ, ਪਰ ਆਪਾਂ ਨੂੰ ਪ੍ਰਸ਼ਨ ਦੇ ਵਿੱਚ ਕੀ ਪੁੱਛਿਆ ਵੀ ਜਿਹੜੀਆਂ ਟਾਂਕ ਸੰਖਿਆਵਾਂ, ਆਪਾਂ ਨੂੰ ਪਤਾ 3 ਵੀ ਟਾਂਕ ਹੋ ਗਈ, 5 ਵੀ ਟਾਂਕ ਹੋ ਗਈ, 7 ਵੀ ਟਾਂਕ, 11 ਵੀ ਟਾਂਕ, ਅਭਾਜ ਤਾਂ ਹੈਗੀ ਹੈਗੀਆਂ, ਨਾਲ ਨਾਲ ਇਹ ਟਾਂਕ ਵੀ ਨੇ। ਤੇ ਕੁਐਸਚਨ 'ਚ ਕਹਿੰਦੇ ਸਾਰੀਆਂ ਟਾਂਕ ਸੰਖਿਆਵਾਂ ਅਭਾਜ ਹੁੰਦੀਆਂ ਨੇ। ਹੁਣ ਮੰਨ ਲਓ ਇਹਦੇ 'ਚੋਂ ਆਪਾਂ ਨੇ ਕਿਹੜੀ ਨਹੀਂ ਲਿਖੀ? 9 ਨਹੀਂ ਲਿਖਿਆ ਇੱਥੇ। ਕੀ 9 ਅਭਾਜ ਸੰਖਿਆ ਹੈਗੀ ਆ? ਨਹੀਂ, ਕਿਉਂਕਿ 9 ਕਿਹਦੇ ਤੇ ਵੰਡੀ ਜਾਂਦੀ ਆ? 3 ਦੇ ਪਹਾੜੇ ਤੇ ਵੰਡੀ ਜਾਂਦੀ ਆ, 9 9 ਤੇ ਵੰਡੀ ਜਾਂਦੀ ਆ। ਤੇ ਇਹ ਕਿਹੜੀ ਸੰਖਿਆ ਹੋ ਗਈ ਫਿਰ? ਅਭਾਜ ਸੰਖਿਆ ਹੋ ਗਈ ਇਹ ਤਾਂ, ਪਰ ਹੈ ਟਾਂਕ। ਹੁਣ ਤੁਸੀਂ ਦੇਖੋ, ਫਿਰ ਤੁਸੀਂ ਕਹਿ ਸਕਦੇ ਹੋ ਵੀ ਸਾਰੀਆਂ ਟਾਂਕ ਸੰਖਿਆਵਾਂ ਅਭਾਜ ਹੁੰਦੀਆਂ ਨੇ? ਨਹੀਂ, ਜਿਵੇਂ 9 ਆ, 21 ਹੈ, ਇਹ ਹੈਗੀਆਂ ਤਾਂ ਟਾਂਕ ਨੇ, ਪਰ ਨਾਲ ਨਾਲ ਕੀ ਨੇ? ਭਾਜ ਵੀ ਨੇ। ਤੇ ਫਿਰ ਟਾਂਕ ਸੰਖਿਆਵਾਂ ਜ਼ਰੂਰੀ ਨਹੀਂ ਕਿ ਉਹ ਅਭਾਜ ਹੋਣ। ਟਾਂਕ ਸੰਖਿਆਵਾਂ ਭਾਜ ਵੀ ਹੁੰਦੀਆਂ ਨੇ, ਟਾਂਕ ਸੰਖਿਆਵਾਂ ਅਭਾਜ ਵੀ ਹੁੰਦੀਆਂ ਨੇ, ਦੋਨੇ ਹੀ ਹੁੰਦੀਆਂ ਨੇ। ਤਾਂ ਆਪਾਂ ਨੂੰ ਉਹਨਾਂ ਨੇ ਪੁੱਛਿਆ ਸੀ ਸਾਰੀਆਂ, ਤਾਂ ਸੋ ਆਨਸਰ ਕੀ ਆ ਗਿਆ? ਨਹੀਂ ਆ ਗਿਆ ਇਹਦਾ ਉੱਤਰ ਕਿ ਨਹੀਂ। ਹੁਣ ਪੰਜਵਾਂ, ਕੀ ਸਾਰੀਆਂ ਜਿਸਤ ਸੰਖਿਆਵਾਂ ਭਾਜ ਹੁੰਦੀਆਂ ਨੇ? ਹੁਣ ਜਿਸਤ ਸੰਖਿਆਵਾਂ ਤੇ ਭਾਜ, ਹੁਣ ਤੁਸੀਂ ਮਾਈਂਡ 'ਚ ਬਿਠਾਓ, ਇੱਕ ਜਿਸਤ ਕਿਹਾ ਉਹਨਾਂ ਨੇ, ਇੱਕ ਕੀ ਕਿਹਾ ਆਪਾਂ ਨੂੰ? ਭਾਜ ਕਿਹਾ। ਤੁਸੀਂ ਸੋਚੋ, ਜਿਵੇਂ ਜਿਸਤ ਸੰਖਿਆਵਾਂ ਲਿਖ ਲਓ ਪਹਿਲਾਂ ਥੋੜ੍ਹੀਆਂ ਜਿਹੀਆਂ, 2, 4, 6, 8, ਠੀਕ ਹੈ। ਹੁਣ ਇੱਧਰ ਦੇਖੋ ਭਾਜ ਸੰਖਿਆਵਾਂ। ਜੇ ਹੁਣ ਭਾਜ ਸੰਖਿਆਵਾਂ ਲਿਖ ਰਹੇ ਹਾਂ ਆਪਾਂ, ਭਾਜ ਸੰਖਿਆ ਜਿਵੇਂ ਕਿੱਥੋਂ ਸ਼ੁਰੂ ਹੁੰਦੀ ਹੈ? 4 ਤੋਂ ਸ਼ੁਰੂ ਹੁੰਦੀ ਹੈ, ਕਿਉਂਕਿ 2 ਕੀ ਹੈ? 2 ਨੂੰ ਤਾਂ ਅਭਾਜ ਮੰਨਿਆ ਗਿਆ ਨਾ। 6, 8, 10, 12, ਇਸ ਤਰ੍ਹਾਂ ਹੀ ਸਾਰੀਆਂ ਭਾਜ ਸੰਖਿਆਵਾਂ ਹੁੰਦੀਆਂ ਨੇ। ਤੇ ਹੁਣ ਇਹਦੇ ਵਿੱਚੋਂ 9 ਵੀ ਆ ਜਾਂਦੀ ਆ। ਦੇਖੋ ਧਿਆਨ ਨਾਲ, 4, 6, 8 ਭਾਜ ਸੰਖਿਆ, ਇਹ ਤੋਂ ਬਾਅਦ 9, 10, 12, 14, 15। ਹੁਣ ਭਾਜ ਸੰਖਿਆਵਾਂ 'ਚ ਨਜ਼ਰ ਮਾਰੋ, 4 ਜਿਸਤਾ, 6 ਜਿਸਤਾ, 8 ਜਿਸਤਾ, 9 ਕੀ ਆ ਗਈ? ਟਾਂਕ ਆ ਗਈ। 15 ਕੀ ਆ ਗਈ? ਟਾਂਕ ਆ ਗਈ। ਨਹੀਂ, ਭਾਜ ਸੰਖਿਆਵਾਂ ਦੇ ਵਿੱਚ ਜਿਸਤ ਵੀ ਆ ਗਈਆਂ, ਟਾਂਕ ਵੀ ਆ ਗਈਆਂ। ਪਰ ਆਪਾਂ ਨੂੰ ਕੀ ਕਹਿੰਦੇ ਨੇ ਕਿ ਜਿਹੜੀਆਂ ਭਾਜ ਸੰਖਿਆਵਾਂ ਹੁੰਦੀਆਂ ਨੇ ਉਹ ਸਾਰੀਆਂ ਜਿਸਤ ਹੁੰਦੀਆਂ ਨੇ? ਨਹੀਂ, ਉਹਦੇ ਵਿੱਚ ਆਪਾਂ ਕੀ ਕਹਾਂਗੇ? ਉਹ ਟਾਂਕ ਵੀ ਹੁੰਦੀਆਂ ਨੇ। ਸੋ ਤਾਂ ਕਰਕੇ ਆਨਸਰ ਕੀ ਆ ਗਿਆ? ਨਹੀਂ ਆ ਗਿਆ ਇਹਦਾ ਆਨਸਰ। ਠੀਕ ਹੈ ਬੱਚੇ। ਉਸ ਤੋਂ ਅਗਲਾ ਕੁਐਸਚਨ ਹੈ, ਸਭ ਤੋਂ ਛੋਟੀ ਅਭਾਜ ਸੰਖਿਆ। ਆਪਾਂ ਹੁਣੇ ਕਹਿ ਕੇ ਹਟੇ ਹਾਂ ਵੀ ਕਿ ਅਭਾਜ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀਆਂ ਨੇ? 2 ਤੋਂ। ਸੋ ਫਿਰ ਸਭ ਤੋਂ ਛੋਟੀ ਅਭਾਜ ਸੰਖਿਆ ਕਿਹੜੀ ਹੈਗੀ? 2 ਹੈ। ਤੇ ਇਹਦਾ ਆਨਸਰ ਕੀ ਆ ਗਿਆ? 2 ਆ ਗਿਆ ਛੇਵੇਂ ਦਾ ਆਨਸਰ। ਸੱਤਵਾਂ ਕੁਐਸਚਨ ਹੈ, ਸੌਰੀ ਇਹ ਛੇਵਾਂ ਨਹੀਂ, ਸੌਰੀ ਇਹ ਸੱਤਵਾਂ ਗਾ। ਸੱਤਵਾਂ ਕੁਐਸਚਨ ਸੀਗਾ ਕਿ ਸਭ ਤੋਂ ਛੋਟੀ ਅਭਾਜ ਸੰਖਿਆ ਦੱਸੋ। ਸਭ ਤੋਂ ਛੋਟੀ ਅਭਾਜ ਸੰਖਿਆ ਕਿੰਨੀ ਹੈਗੀ? 2 ਆ। ਤੇ ਛੇਵਾਂ ਵਿੱਚੋਂ ਰਹਿ ਗਿਆ ਬੱਚੇ, ਛੇਵੇਂ ਦਾ ਆਨਸਰ ਆਪਾਂ ਹੁਣ ਕੱਢਦੇ ਹਾਂ।
ਮੈਂ ਪਹਿਲਾਂ ਸੱਤਵਾਂ ਕੁਐਸਚਨ ਪੜ੍ਹਿਆ ਗਿਆ ਸੀਗਾ। ਸੱਤਵੇਂ ਦਾ ਆਨਸਰ ਕੀ ਆ ਗਿਆ? 2। ਹਾਂਜੀ, ਛੇਵਾਂ ਕੁਐਸਚਨ ਸੀ, ਪਹਿਲੀਆਂ 10 ਜਿਸਤ ਸੰਖਿਆਵਾਂ ਦਾ ਜੋੜ। ਹੁਣ ਜਿਸਤ ਸੰਖਿਆਵਾਂ ਪਹਿਲੀਆਂ 10, ਪਹਿਲੀਆਂ 10 ਜਿਹੜੀਆਂ ਜਿਸਤ ਸੰਖਿਆਵਾਂ ਹੋਣਗੀਆਂ, ਉਹ ਤੁਸੀਂ ਕਿਹੜੀਆਂ ਲਿਖੋਗੇ? ਜਿਵੇਂ 2 ਹੋ ਗਈ, 4, 6, 8, 10, 12, 14, 16, 18, 20, ਇਹ ਪਹਿਲੀਆਂ 10 ਹੋ ਗਈਆਂ। ਤੁਸੀਂ ਇਹਨਾਂ ਦਾ ਜੋੜ ਕਰਦੇ, ਜੋੜ ਕਰਨ 'ਤੇ ਟਾਈਮ ਲੱਗ ਜੂਗਾ, ਪਰ ਬੱਚੇ ਇਹਦਾ ਵੀ ਫਾਰਮੂਲਾ, ਜਿਵੇਂ ਟਾਂਕ ਸੰਖਿਆਵਾਂ ਦੇ ਜੋੜ ਦਾ ਫਾਰਮੂਲਾ ਨਾ, ਜਿਸਤ ਸੰਖਿਆਵਾਂ ਦੇ ਜੋੜ ਦਾ ਵੀ ਫਾਰਮੂਲਾ। ਇਹਦੇ ਜੋੜ ਦਾ ਫਾਰਮੂਲਾ ਇਹ ਆ ਵੀ ਜਿੰਨੀਆਂ ਸੰਖਿਆਵਾਂ ਹੋਣ n, ਤੇ ਜਿੰਨੀਆਂ ਸੰਖਿਆਵਾਂ ਹੈਗੀਆਂ ਨੇ ਉਹਨਾਂ ਦੇ ਵਿੱਚ ਇੱਕ ਜੋੜ ਲਓ ਪਹਿਲਾਂ ਤਾਂ। ਜਿਵੇਂ 10 ਕਿਹਾ, 10 ਦੇ ਵਿੱਚ ਇੱਕ ਜੋੜ ਲਓ, 11 ਬਣ ਜੂ, ਆ ਮੂਹਰੇ 10। N ਦਾ ਮਤਲਬ ਜਿੰਨੀਆਂ ਸੰਖਿਆਵਾਂ, 10 ਕਿਹਾ, ਕਿੰਨੀਆਂ ਜੋੜਨੀਆਂ ਨੇ, ਉਹਦੇ ਵਿੱਚ ਇੱਕ ਜੋੜ ਲਓ। 10 ਦੇ ਵਿੱਚ ਇੱਕ ਜੋੜਿਆ, 11, 11 ਤੇ 10 ਦੀ ਗੁਣਾ ਹੋ ਜੂਗੀ। ਆਨਸਰ ਕਿੰਨਾ ਆ ਗਿਆ? 110। ਤਾਂ ਜਿਹੜਾ 110 ਉੱਤਰ ਆਇਆ, ਉਹ ਪਹਿਲੀਆਂ 10 ਸੰਖਿਆਵਾਂ ਦਾ ਜੋੜ ਆ ਗਿਆ। ਭਾਵੇਂ ਤੁਸੀਂ ਇਹਨਾਂ ਦਾ ਜੋੜ ਕਰਕੇ ਦੇਖ ਲਓ, 110 ਹੀ ਆਊਗਾ। ਇਹ ਤੁਸੀਂ ਯਾਦ ਕੀ ਰੱਖਣਾ ਕਿ ਜੇ ਤਾਂ ਤੁਹਾਨੂੰ ਟਾਂਕ ਸੰਖਿਆਵਾਂ ਦਾ ਜੋੜ ਪੁੱਛਿਆ ਤਾਂ ਓਨੇ ਨੂੰ ਓਨੇ ਨਾਲ ਹੀ ਗੁਣਾ ਕਰ ਦਿਓ ਜਿੰਨੀਆਂ ਟਾਂਕ ਸੰਖਿਆਵਾਂ ਦਾ ਪੁੱਛਿਆ। ਜੇ ਜਿਸਤ ਦਾ ਪੁੱਛਿਆ ਤਾਂ ਜਿੰਨੀਆਂ ਦਾ ਪੁੱਛਿਆ ਉਹਦੇ ਵਿੱਚ ਪਹਿਲਾਂ ਇੱਕ ਜੋੜ ਲਓ। ਜਿਵੇਂ 10 'ਚ ਇੱਕ ਜੋੜ ਲਏ 11, 11 ਨੂੰ ਫਿਰ 10 ਨਾਲ ਗੁਣਾ ਕਰ ਦਿਓ ਜਿੰਨੀਆਂ ਦਾ ਪੁੱਛਿਆ ਸੀ, ਤਾਂ ਤੁਹਾਡਾ ਆਨਸਰ ਆ ਜਾਊਗਾ। ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਈ ਹੋਣੀ ਹੈ ਬੱਚਿਓ ਇਹ। ਹਾਂਜੀ, ਅੱਗੇ ਆਪਣਾ ਅੱਠਵਾਂ ਕੁਐਸਚਨ, ਸਭ ਤੋਂ ਛੋਟੀ ਜਿਸਤ ਅਤੇ ਅਭਾਜ ਸੰਖਿਆ ਦੱਸੋ। ਸਭ ਤੋਂ ਛੋਟੀ ਜਿਸਤ ਵੀ ਦੱਸਣੀ ਆ ਤੇ ਅਭਾਜ ਸੰਖਿਆ ਵੀ। ਹੁਣ ਤੁਸੀਂ ਦੇਖੋ, ਸਭ ਤੋਂ ਛੋਟੀ ਜਿਸਤ ਤੇ ਅਭਾਜ ਸੰਖਿਆ ਕੀ ਹੈ? ਇਹਦਾ ਉੱਤਰ 2 ਆਊਗਾ। 2 ਜਿਸਤ ਸੰਖਿਆ ਵੀ ਆ, ਸਭ ਤੋਂ ਛੋਟੀ ਹੈ ਜਿਸਤ, ਤੇ ਸਭ ਤੋਂ ਛੋਟੀ ਅਭਾਜ ਸੰਖਿਆ ਵੀ ਹੈ ਇਹ। ਤਾਂ ਇਹਦਾ ਆਨਸਰ ਕੀ ਆ ਗਿਆ? 2 ਆ ਗਿਆ। ਹਾਂਜੀ, ਉਸ ਤੋਂ ਬਾਅਦ ਨੌਵਾਂ ਕੁਐਸਚਨ, 1 ਤੋਂ 100 ਵਿਚਕਾਰ ਕਿੰਨੀਆਂ ਅਭਾਜ ਸੰਖਿਆਵਾਂ ਹਨ? ਇਹ ਆਪਾਂ ਪਹਿਲਾਂ ਕਰਕੇ ਹਟੇ ਹਾਂ। 1 ਤੋਂ 100 ਦੇ ਵਿਚਕਾਰ ਕਿੰਨੀਆਂ ਅਭਾਜ ਸੰਖਿਆਵਾਂ ਨੇ? 25 ਹੈ, ਕਿਉਂਕਿ ਆਪਾਂ ਨੇ ਲਿਖ ਕੇ ਉਹਨਾਂ ਦੀ ਕਾਊਂਟਿੰਗ ਕੀਤੀ ਸੀਗੀ। ਉਸ ਤੋਂ ਬਾਅਦ ਆਪਾਂ ਨੂੰ ਪੁੱਛਿਆ ਕੁਐਸਚਨ 10ਵਾਂ, ਦੋ ਅੰਕਾਂ ਦੀ ਸਭ ਤੋਂ ਵੱਡੀ ਅਭਾਜ ਸੰਖਿਆ। ਸਭ ਤੋਂ ਪਹਿਲਾਂ ਤਾਂ ਤੁਸੀਂ ਐਂ ਦੇਖੋ, ਦੋ ਅੰਕਾਂ ਦੀ ਵੱਡੀ ਅਭਾਜ ਸੰਖਿਆ ਰੱਖਣੀ ਆ। ਵੈਸੇ ਦੋ ਅੰਕਾਂ ਦੀ ਜਿਹੜੀ ਵੱਡੀ ਸੰਖਿਆ ਹੁੰਦੀ ਆ ਉਹ ਕਿਹੜੀ ਹੁੰਦੀ ਹੈ? ਜੇ ਆਪਾਂ ਨਾਰਮਲ ਦੇਖਿਆ ਜਾਵੇ, ਵੱਡੀ ਸੰਖਿਆ ਦੋ ਅੰਕਾਂ ਦੀ 2 9 ਹੁੰਦੀ ਹੈ, 99 ਹੁੰਦੀ ਹੈ ਵੱਡੀ ਸੰਖਿਆ। 99 ਤੋਂ ਬਾਅਦ 100, 100 ਦੇ ਤਾਂ ਗਾਹਾਂ ਤਿੰਨ ਅੰਕ ਆ ਗਏ, ਦੋ ਅੰਕ ਤਾਂ 99 ਹੋ ਗਈ ਨਾ ਵੱਡੀ ਸੰਖਿਆ। ਇਹ ਵੱਡੀ ਸੰਖਿਆ ਤਾਂ ਕੁਦਰਤੀ ਸੰਖਿਆ ਵੱਡੀ। ਆਪਾਂ ਨੇ ਕਿਹੜੀ ਦੱਸਣੀ ਆ? ਅਭਾਜ। ਪਰ 99 ਤਾਂ 3 ਤੇ ਵੰਡੇ ਜਾਂਦੇ ਆ। ਫਿਰ ਆਪਾਂ ਇਦੂੰ ਪਹਿਲਾਂ ਵਾਲੀ ਦੇਖ ਲਾਂਗੇ 98, ਤੇ ਹੁਣ 98 ਕਿੰਨੇ ਤੇ ਵੰਡੇ ਜਾਂਦੇ ਆ ਬੱਚੇ? ਇਹ 2 ਤੇ ਵੰਡੇ ਜਾਂਦੇ ਆ। ਫਿਰ ਇਹ ਵੀ ਨਹੀਂ ਹੋ ਸਕਦੀ। ਫਿਰ ਉਦੋਂ ਮੂਹਰਲੀ ਕਿੰਨੀ ਹੋਊਗੀ? 97। 97 ਕਿਸੇ ਪਹਾੜੇ ਤੇ ਨਹੀਂ ਵੰਡੀ ਜਾਂਦੀ। ਸੋ ਫਿਰ ਇਹਦਾ ਆਨਸਰ ਕੀ ਆ ਗਿਆ? 97 ਆ ਗਿਆ। 97 ਸਭ ਤੋਂ ਵੱਡੀ ਕੀ ਹੋ ਗਈ? ਅਭਾਜ ਸੰਖਿਆ ਹੋ ਗਈ। ਸਭ ਤੋਂ ਵੱਡੀ ਅਭਾਜ ਸੰਖਿਆ ਆੜੇ ਨਾਲ।
ਤੇ ਆਹ ਜਿਹੜੀ 99 ਤੇ 98 ਸੀ, ਇਹ ਦੋਨੇ ਭਾਜ ਸੀਗੀਆਂ ਕਿਉਂਕਿ ਇਹ ਵੰਡੀਆਂ ਜਾਂਦੀਆਂ ਸੀ। ਆਪਾਂ ਨੇ ਅਭਾਜ ਦੱਸਣੀ ਸੀ। ਹੁਣ ਜੇ ਤੁਹਾਨੂੰ ਭਾਜ ਸੰਖਿਆ ਪੁੱਛ ਲਿਆ ਦੋ ਅੰਕਾਂ ਦੀ ਵੱਡੀ, ਤਾਂ ਤੁਸੀਂ 99 ਕਹਿ ਦੋਗੇ, ਠੀਕ ਹੈ। ਜੇ ਦੋ ਅੰਕਾਂ ਦੀ ਸਭ ਤੋਂ ਵੱਡੀ ਅਭਾਜ ਪੁੱਛ ਲਈ, ਫਿਰ 97 ਹੋਊਗੀ। Then ਬੱਚੇ 11ਵਾਂ ਸਵਾਲ, 11 ਤੋਂ 30 ਦੇ ਵਿਚਕਾਰ ਕਿੰਨੀਆਂ ਅਭਾਜ ਸੰਖਿਆਵਾਂ ਹਨ? ਹੁਣ ਉਹਨਾਂ ਦੀ ਗਿਣਤੀ ਦੱਸਣੀ ਹੈ 11 ਤੋਂ 30 ਦੇ ਵਿਚਕਾਰ। ਇਹ 11ਵੇਂ ਸਵਾਲ ਦਾ ਆਨਸਰ ਹੈ। ਹੁਣ 11 ਤੋਂ 30 ਦੇ ਵਿਚਕਾਰ ਪਹਿਲਾਂ ਤਾਂ 13 ਹੋ ਗਈ, 13 ਤੋਂ ਬਾਅਦ 17, 17 ਤੋਂ ਬਾਅਦ 19, 19 ਤੋਂ ਬਾਅਦ 23, 23 ਤੋਂ ਬਾਅਦ 29। ਕਿੰਨੀਆਂ ਹੋ ਗਈਆਂ? 1, 2, 3, 4, 5, 6 ਆ ਗਈਆਂ। ਤਾਂ ਆਪਾਂ ਨੇ ਇੱਦਾਂ ਗਿਣਤੀ ਦੱਸਣੀ ਹੁੰਦੀ ਆ ਵੀ ਕਿੰਨੀਆਂ ਆ ਗਈਆਂ ਕਿੰਨੇ ਤੋਂ ਕਿੰਨੇ ਦੇ ਵਿਚਕਾਰ। ਉਸ ਤੋਂ ਬਾਅਦ ਆਪਣਾ 12ਵਾਂ ਕੁਐਸਚਨ, ਦੋ ਅੰਕਾਂ ਦੀਆਂ ਪਹਿਲੀਆਂ ਪੰਜ ਅਭਾਜ ਸੰਖਿਆਵਾਂ ਦਾ ਜੋੜ। ਹੁਣ ਦੋ ਅੰਕਾਂ ਦੀਆਂ ਲਿਖਣੀਆਂ ਪਹਿਲੀਆਂ ਪੰਜ। ਹੁਣ ਅਭਾਜ ਸੰਖਿਆ ਕਿੱਥੋਂ ਸ਼ੁਰੂ ਹੋ ਜਾਂਦੀ ਆ? 2 ਤੋਂ। ਪਰ ਆਪਾਂ ਦੋ ਅੰਕਾਂ ਦੀ ਪਹਿਲੀ ਅਭਾਜ ਸੰਖਿਆ ਕਿਹੜੀ ਆਊਗੀ? 11। 11 ਤੋਂ ਬਾਅਦ 13, 13 ਤੋਂ ਬਾਅਦ 17, 17 ਤੋਂ ਬਾਅਦ 19, 19 ਤੋਂ ਬਾਅਦ 23। ਇਹ ਦੇਖੋ ਦੋ ਅੰਕਾਂ ਵਾਲੀ ਸੰਖਿਆ ਹੈਗੀ, ਪਰ ਹੈ ਵੀ ਅਭਾਜ ਨੇਗੀਆਂ। ਸੋ ਫਿਰ ਇਹਨਾਂ ਦਾ ਆਪਾਂ ਨੇ ਜੋੜ ਕਰ ਦੇਣਾ। ਜਿਵੇਂ ਹੁਣ 19 ਤੇ 11 ਹੋ ਗਏ 30, 13 ਤੇ 17 ਵੀ 30 ਹੋ ਗਏ, 30 ਤੇ 30 60, 60 ਤੇ 23 ਕਿੰਨੇ ਹੋ ਗਏ? 83 ਆਨਸਰ ਆ ਗਿਆ ਇਹਦਾ ਬੱਚੇ, ਠੀਕ ਹੈ। ਉਸ ਤੋਂ ਬਾਅਦ 14ਵਾਂ ਕੁਐਸਚਨ, 14ਵਾਂ ਕੁਐਸਚਨ, ਸੌਰੀ, ਇਹ ਆਪਾਂ 12ਵਾਂ ਕਰਿਆ ਬੱਚੇ, 12ਵਾਂ ਕੁਐਸਚਨ ਕਰਿਆ। ਹੁਣ ਆਪਣਾ 13ਵਾਂ ਆ ਗਿਆ। 12ਵੇਂ ਤੋਂ ਬਾਅਦ 13ਵਾਂ ਕੁਐਸਚਨ ਆ ਗਿਆ। 13ਵਾਂ ਕੁਐਸਚਨ ਹੈਗਾ, ਜੇਕਰ ਕਿਸੇ ਸੰਖਿਆ ਦਾ ਅਖੀਰਲਾ ਅੱਖਰ 0, 2, 4, 6, 8 ਹੋਵੇ ਤਾਂ ਉਹ ਸੰਖਿਆ ਹੋਵੇਗੀ। ਹੁਣ ਤੁਸੀਂ ਦੇਖੋ, ਜੇ ਕਿਸੇ ਦੇ ਅਖੀਰ ਤੇ 0 ਆ ਗਈ, 2 ਆ ਗਿਆ, 4 ਆ ਗਿਆ, 6 ਆ ਗਿਆ, 8 ਆ ਗਿਆ, ਤਾਂ ਇਹ ਸੰਖਿਆ ਕੀ ਆ? 2 ਤੇ ਵੰਡੀ ਜਾਂਦੀਆਂ ਨੇ ਸਾਰੀਆਂ। ਤਾਂ ਜਿਹੜੀ ਸੰਖਿਆ 2 ਤੇ ਵੰਡੀ ਜਾਂਦੀ ਹੈ ਉਹ ਕਿਹੜੀ ਹੁੰਦੀ ਆ? ਜਿਸਤ ਸੰਖਿਆ ਹੁੰਦੀ ਹੈ। ਉਹ 2 ਤੇ ਵੰਡੀਆਂ ਜਾਣ ਵਾਲੀਆਂ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਜਿਸਤ। ਜੇ ਕਿਸੇ ਅੱਖਰ ਦੇ ਪਿੱਛੇ, ਕਿਸੇ ਸੰਖਿਆ ਦੇ ਪਿੱਛੇ ਅੱਖਰ ਆਉਣਗੇ, ਉਹ ਪੱਕਾ 2 ਤੇ ਵੰਡੀ ਜਾਊਗੀ, ਤਾਂ ਇਹ ਜਿਸਤ ਸੰਖਿਆਵਾਂ ਹੋ ਗਈਆਂ, ਠੀਕ ਹੈ ਵੀ। ਉਸ ਤੋਂ ਬਾਅਦ ਦੇ ਵਿੱਚ ਅਗਲਾ ਸਵਾਲ, 1 ਤੋਂ 50 ਤੱਕ ਵਿਸ਼ਮ ਸੰਖਿਆਵਾਂ ਦਾ ਜੋੜ। ਹੁਣ ਵਿਸ਼ਮ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਵਿਸ਼ਮ ਸੰਖਿਆਵਾਂ ਟਾਂਕ ਸੰਖਿਆਵਾਂ ਨੂੰ ਕਹਿੰਦੇ ਨੇ 1 ਤੋਂ 50 ਤੱਕ। ਜਿਵੇਂ ਪਹਿਲੀ 1 ਹੋ ਗਈ, ਦੂਜੀ 3 ਹੋ ਗਈ, ਠੀਕ ਹੈ, 14ਵੇਂ ਕੁਐਸਚਨ ਦਾ ਆਨਸਰ ਆ। ਫਿਰ 5 ਹੋ ਗਈ। ਇਸ ਤਰ੍ਹਾਂ ਕਿੱਥੋਂ ਤੱਕ ਲਿਖਣੀਆਂ ਤੁਸੀਂ? 50 ਤੱਕ ਲਿਖਣੀਆਂ ਨੇ। ਤੇ ਲਾਸਟ ਵਾਲੀ ਕਿੰਨੀ ਹੋ ਗਈ ਟਾਂਕ ਸੰਖਿਆ? 49 ਹੋ ਗਈ। ਤਾਂ ਜੇ ਹੁਣ ਤੁਸੀਂ ਇਹਨਾਂ ਦੀ ਗਿਣਤੀ ਕਰੋਗੇ ਤਾਂ 1 ਤੋਂ 50 ਤੱਕ ਇਹ 25 ਹੋ ਜਾਣਗੀਆਂ। ਤਾਂ ਕਿੰਨੀਆਂ ਟਾਂਕ ਸੰਖਿਆਵਾਂ ਹੋ ਜਾਣਗੀਆਂ? 25। 1 ਤੋਂ 50 ਦੇ ਵਿੱਚ ਵਿੱਚ ਟਾਂਕ ਸੰਖਿਆਵਾਂ ਕਿੰਨੀਆਂ ਹੋ ਗਈਆਂ? 25। ਇਹਨਾਂ ਦਾ ਜੋੜਫਲ ਪਤਾ ਕਰਨਾ। ਆਪਾਂ ਕਹਿ ਚੁੱਕੇ ਹਾਂ ਪਹਿਲਾਂ ਵੀ ਟਾਂਕ ਸੰਖਿਆਵਾਂ ਦਾ ਜੇ ਜੋੜ ਪਤਾ ਕਰਨਾ ਹੋਵੇ, ਜਿੰਨੀਆਂ ਦਾ ਪਤਾ ਕਰਨਾ ਓਨੇ ਨੂੰ ਓਨੇ ਨਾਲ ਗੁਣਾ। ਹੁਣ 25 ਹੋ ਗਈਆਂ 1 ਤੋਂ 50 ਦੇ ਵਿੱਚ, ਫਿਰ 25 ਨੂੰ 25 ਨਾਲ ਗੁਣਾ ਕਰੀ, ਕਿੰਨਾ ਆਨਸਰ ਆ ਗਿਆ? 625।
ਤਾਂ 14ਵੇਂ ਸਵਾਲ ਦਾ ਆਨਸਰ ਇਹ ਆ ਗਿਆ। ਠੀਕ ਹੈ ਜੀ, ਇਹ ਪਹਿਲਾ ਪਾਰਟ ਆਪਾਂ ਨੇ ਜਿਹੜੇ ਕੁਝ ਸਵਾਲ ਸੀਗੇ ਟਾਂਕ ਸੰਖਿਆਵਾਂ ਦੇ ਨਾਲ ਰਿਲੇਟਡ, ਜਿਸਤ ਸੰਖਿਆਵਾਂ ਦੇ ਨਾਲ ਰਿਲੇਟਡ, ਭਾਜ ਸੰਖਿਆ, ਅਭਾਜ ਸੰਖਿਆ, ਇਹ ਆਪਾਂ ਨੇ ਕਰ ਲਏ ਨੇ। ਹੁਣ ਇਹਨਾਂ ਦੇ ਨਾਲ ਹੀ ਮਿਲਦੇ ਜੁਲਦੇ ਤੇ ਨੈਕਸਟ ਵੀਡੀਓ ਦੇ ਵਿੱਚ ਸੈਕਿੰਡ ਪਾਰਟ ਦੇ ਵਿੱਚ ਸੰਖਿਆਵਾਂ ਤੇ ਕੁਝ ਹੋਰ ਵੀ ਇੰਪੋਰਟੈਂਟ ਕੁਐਸਚਨ ਨੇ ਜਿਹੜੇ ਨਵੋਦਿਆ ਦੇ ਵਿੱਚ ਆ ਜਾਂਦੇ ਆ। ਬੱਚੇ, ਤੁਹਾਨੂੰ ਹੁਣ ਚੰਗੀ ਤਰ੍ਹਾਂ ਸਮਝ ਆ ਗਿਆ। ਤੁਸੀਂ ਆਪਣੇ ਕੋਲੋਂ ਹੀ ਸਟੇਟਮੈਂਟ ਲਿਖ ਕੇ, ਜਿਵੇਂ 20 ਤੋਂ 40 ਦੇ ਵਿਚਕਾਰ ਅਭਾਜ ਸੰਖਿਆਵਾਂ ਕਿੰਨੀਆਂ ਹੋ ਗਈਆਂ, ਜਾਂ ਪਹਿਲੀਆਂ 10 ਜਾਂ ਪਹਿਲੀਆਂ 5 ਸੰਖਿਆਵਾਂ ਦਾ ਜੋੜ, ਪਹਿਲੀਆਂ 5 ਜਿਸਤ ਸੰਖਿਆਵਾਂ ਦਾ ਜੋੜ, ਇੱਦਾਂ ਲਿਖ ਲਿਖ ਕੇ ਤੁਸੀਂ ਆਪਣੇ ਕੋਲੋਂ ਕੁਐਸਚਨ ਕਰ ਕਰਕੇ ਪ੍ਰੈਕਟਿਸ ਕਰਨੀ ਹੈ ਇਹਨਾਂ ਦੀ। ਸੋ ਇੱਦਾਂ ਤੁਸੀਂ ਫਿਰ ਇਹਨਾਂ ਨੂੰ ਸਵਾਲਾਂ ਨੂੰ ਨਹੀਂ ਭੁੱਲੋਗੇ। ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਜਿਹੜੀਆਂ ਹੋਰ ਵੀਡੀਓਜ਼ ਨੇਗੀਆਂ ਨਵੋਦਿਆ ਦੇ ਨਾਲ ਰਿਲੇਟਡ, ਮੈਥ ਦੇ ਨਾਲ ਰਿਲੇਟਡ, ਤੁਹਾਡੇ ਕੋਲੇ ਉਹਨਾਂ ਦਾ ਨੋਟੀਫਿਕੇਸ਼ਨ ਪਹੁੰਚੂਗਾ। ਠੀਕ ਹੈ ਬੱਚੇ, thank you for watching my video. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।